ਔਰਤਾਂ ਦੇ ਲਈ ਵੱਡੀ ਖੁਸ਼ਖਬਰੀ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ ਕਿ 2100 ਸਰਕਾਰ ਦੇ ਵੱਲੋਂ ਦੇਣ ਦਾ ਐਲਾਨ ਕਰ ਦਿੱਤਾ ਹੈ। ਜੀ ਹਾਂ, ਔਰਤਾਂ ਦੇ ਲਈ ਇਹ ਵੱਡੀ ਖਬਰ ਹੈ ਤੇ ਖੁਸ਼ਖਬਰੀ ਹੈ ਕਿ 2100 ਹੁਣ ਖਾਤਿਆਂ ਦੇ ਵਿੱਚ ਜਲਦ ਪੈ ਜਾਵੇਗਾ ਤੇ ਜਿਸ ਦੇ ਵਿੱਚ ਸਰਕਾਰ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਹੈ ਤੇ ਜਿਸ ਦੇ ਵਿੱਚ 2100 ਹੁਣ ਮਹਿਲਾਵਾਂ ਦੇ ਖਾਤੇ ਦੇ ਵਿੱਚ ਜਲਦ ਆਵੇਗਾ ਤੇ ਜਿਸ ਦੇ ਵਿੱਚ ਸਰਕਾਰ ਹੁਣ ਔਰਤਾਂ ਦੇ ਲਈ ਜਿਹੜੀ ਕਿ ਇੱਕ ਮੁਹਿੰਮ ਲੈ ਕੇ ਆਈ ਹੈ ਤੇ ਜਿਸ ਦੇ ਵਿੱਚ ਹੁਣ ਔਰਤਾਂ ਨੂੰ ਜਲਦ 2100 ਮਿਲੇਗਾ। ਜੀ ਹਾਂ, ਗੱਲ ਕਰ ਰਹੇ ਹਾਂ ਜੀ ਅਸੀਂ ਹਰਿਆਣਾ ਸਰਕਾਰ ਦੀ ਤੇ ਜਿਸ ਦੇ ਵਿੱਚ ਸਰਕਾਰ ਦੇ ਵੱਲੋਂ ਵੱਡਾ ਐਲਾਨ ਔਰਤਾਂ ਦੇ ਲਈ ਕੀਤਾ ਗਿਆ ਹੈ ਤੇ ਹੁਣ 2100 ਖਾਤਿਆਂ ਦੇ ਵਿੱਚ ਜਲਦ ਪਾਇਆ ਜਾਵੇਗਾ ਤੇ ਜਿਸ ਦੇ ਵਿੱਚ ਲਾਡੋ ਲਕਸ਼ਮੀ ਯੋਜਨਾ ਜਿਹੜੀ ਕਿ ਤਹਿਤ ਔਰਤਾਂ ਦੇ ਖਾਤਿਆਂ ਦੇ ਵਿੱਚ ਪੈਸੇ ਆਉਣਗੇ ਤੇ ਜਿਸ ਦੇ ਵਿੱਚ ਸਰਕਾਰ ਦੇ ਵੱਲੋਂ ਐਲਾਨ ਹੈ ਜਿਹੜਾ ਕਿ ਔਰਤਾਂ ਦੇ ਲਈ ਕੀਤਾ ਗਿਆ ਹੈ। ਤੇ ਉੱਥੇ ਹੀ ਸੀਐਮ ਨਾਇਬ ਸੈਣੀ ਨੇ ਜਿਹੜਾ ਕਿ ਔਰਤਾਂ ਨੂੰ 2100 ਦੇਣ ਦਾ ਐਲਾਨ ਕੀਤਾ ਹੈ ਤੇ ਲਾਡੋ ਲਕਸ਼ਮੀ ਯੋਜਨਾ ਤਹਿਤ ਔਰਤਾਂ ਦੇ ਖਾਤਿਆਂ ਦੇ ਵਿੱਚ ਪੈਸੇ ਆਉਣਗੇ। ਹਰਿਆਣਾ ਸਰਕਾਰ ਨੇ ਪੈਸੇ ਦੇਣ ਦੀਆਂ ਜਿਹੜੀਆਂ ਕਿ ਤਿਆਰੀਆਂ ਖਿੱਚ ਲਈਆਂ ਨੇ ਤੇ ਜਿਸ ਤੋਂ ਬਾਅਦ ਹੁਣ ਔਰਤਾਂ ਦੇ ਲਈ ਇਹ ਸਭ ਤੋਂ ਵੱਡੀ ਖੁਸ਼ਖਬਰੀ ਹੈ। ਹਰਿਆਣਾ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਜਿਸ ਦੇ ਵਿੱਚ ਉਹ ਔਰਤਾਂ ਨੂੰ 2100 ਰੁਪਇਆ ਦੇਣਗੇ ਤੇ ਜਿਸ ਦੇ ਵਿੱਚ ਲਾਡੋ ਲਕਸ਼ਮੀ ਤਹਿਤ ਜਿਹੜੀ ਕਿ ਇਹ ਯੋਜਨਾ ਜਿਹੜੀ ਕਿ ਚਲਾਈ ਗਈ ਹੈ ਤੇ ਔਰਤਾਂ ਦੇ ਖਾਤਿਆਂ ਦੇ ਵਿੱਚ ਹੁਣ ਜਲਦ ਪੈਸੇ ਸਰਕਾਰ ਪਾਵੇਗੀ ਤੇ ਜਿਸ ਦੇ ਵਿੱਚ ਸੀਐਮ ਨਾਇਬ ਸੈਣੀ ਦੇ ਵੱਲੋਂ ਔਰਤਾਂ ਨੂੰ 2100 ਰੁਪਇਆ ਦੇਣ ਦਾ ਐਲਾਨ ਕਰ ਦਿੱਤਾ ਹੈ। ਔਰਤਾਂ ਦੇ ਲਈ ਜਿਹੜੀ ਕਿ ਇੱਕ ਮੁਹਿੰਮ ਲੈ ਕੇ ਆਈ ਹੈ ਤੇ ਜਿਸ ਦੇ ਵਿੱਚ ਹੁਣ ਔਰਤਾਂ ਨੂੰ ਜਲਦ 2100 ਮਿਲੇਗਾ। ਜੀ ਹਾਂ, ਗੱਲ ਕਰ ਰਹੇ ਹਾਂ ਜੀ ਅਸੀਂ ਹਰਿਆਣਾ ਸਰਕਾਰ ਦੀ ਤੇ ਜਿਸ ਦੇ ਵਿੱਚ ਸਰਕਾਰ ਦੇ ਵੱਲੋਂ ਵੱਡਾ ਐਲਾਨ ਔਰਤਾਂ ਦੇ ਲਈ ਕੀਤਾ ਗਿਆ ਹੈ ਤੇ ਹੁਣ 2100 ਖਾਤਿਆਂ ਦੇ ਵਿੱਚ ਜਲਦ ਪਾਇਆ ਜਾਵੇਗਾ ਤੇ ਜਿਸ ਦੇ ਵਿੱਚ ਲਾਡੋ ਲਕਸ਼ਮੀ ਯੋਜਨਾ ਜਿਹੜੀ ਕਿ ਤਹਿਤ ਔਰਤਾਂ ਦੇ ਖਾਤਿਆਂ ਦੇ ਵਿੱਚ ਪੈਸੇ ਆਉਣਗੇ ਤੇ ਜਿਸ ਦੇ ਵਿੱਚ ਸਰਕਾਰ ਦੇ ਵੱਲੋਂ ਐਲਾਨ ਹੈ ਜਿਹੜਾ ਕਿ ਔਰਤਾਂ ਦੇ ਲਈ ਕੀਤਾ ਗਿਆ ਹੈ। ਤੇ ਉੱਥੇ ਹੀ ਸੀਐਮ ਨਾਇਬ ਸੈਣੀ ਨੇ ਜਿਹੜਾ ਕਿ ਔਰਤਾਂ ਨੂੰ 2100 ਦੇਣ ਦਾ ਐਲਾਨ ਕੀਤਾ ਹੈ ਤੇ ਲਾਡੋ ਲਕਸ਼ਮੀ ਯੋਜਨਾ ਤਹਿਤ ਔਰਤਾਂ ਦੇ ਖਾਤਿਆਂ ਦੇ ਵਿੱਚ ਪੈਸੇ ਆਉਣਗੇ। ਹਰਿਆਣਾ ਸਰਕਾਰ ਨੇ ਪੈਸੇ ਦੇਣ ਦੀਆਂ ਜਿਹੜੀਆਂ ਕਿ ਤਿਆਰੀਆਂ ਖਿੱਚ ਲਈਆਂ ਨੇ ਤੇ ਜਿਸ ਤੋਂ ਬਾਅਦ ਹੁਣ ਔਰਤਾਂ ਦੇ ਲਈ ਇਹ ਸਭ ਤੋਂ ਵੱਡੀ ਖੁਸ਼ਖਬਰੀ ਹੈ। ਹਰਿਆਣਾ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਜਿਸ ਦੇ ਵਿੱਚ ਉਹ ਔਰਤਾਂ ਨੂੰ 2100 ਰੁਪਇਆ ਦੇਣਗੇ ਤੇ ਜਿਸ ਦੇ ਵਿੱਚ ਲਾਡੋ ਲਕਸ਼ਮੀ ਤਹਿਤ ਜਿਹੜੀ ਕਿ ਇਹ ਯੋਜਨਾ ਜਿਹੜੀ ਕਿ ਚਲਾਈ ਗਈ ਹੈ ਤੇ ਔਰਤਾਂ ਦੇ ਖਾਤਿਆਂ ਦੇ ਵਿੱਚ ਹੁਣ ਜਲਦ ਪੈਸੇ ਸਰਕਾਰ ਪਾਵੇਗੀ ਤੇ ਜਿਸ ਦੇ ਵਿੱਚ ਸੀਐਮ ਨਾਇਬ ਸੈਣੀ ਦੇ ਵੱਲੋਂ ਔਰਤਾਂ ਨੂੰ 2100 ਰੁਪਇਆ ਦੇਣ ਦਾ ਐਲਾਨ ਕਰ ਦਿੱਤਾ ਹੈ। ਔਰਤਾਂ ਦੇ ਲਈ ਜਿਹੜੀ ਕਿ ਇੱਕ ਮੁਹਿੰਮ ਲੈ ਕੇ ਆਈ ਹੈ ਤੇ ਜਿਸ ਦੇ ਵਿੱਚ ਹੁਣ ਔਰਤਾਂ ਨੂੰ ਜਲਦ 2100 ਮਿਲੇਗਾ। ਜੀ ਹਾਂ, ਗੱਲ ਕਰ ਰਹੇ ਹਾਂ ਜੀ ਅਸੀਂ ਹਰਿਆਣਾ ਸਰਕਾਰ ਦੀ ਤੇ ਜਿਸ ਦੇ ਵਿੱਚ ਸਰਕਾਰ ਦੇ ਵੱਲੋਂ ਵੱਡਾ ਐਲਾਨ ਔਰਤਾਂ ਦੇ ਲਈ ਕੀਤਾ ਗਿਆ ਹੈ ਤੇ ਹੁਣ 2100 ਖਾਤਿਆਂ ਦੇ ਵਿੱਚ ਜਲਦ ਪਾਇਆ ਜਾਵੇਗਾ ਤੇ ਜਿਸ ਦੇ ਵਿੱਚ ਲਾਡੋ ਲਕਸ਼ਮੀ ਯੋਜਨਾ ਜਿਹੜੀ ਕਿ ਤਹਿਤ ਔਰਤਾਂ ਦੇ ਖਾਤਿਆਂ ਦੇ ਵਿੱਚ ਪੈਸੇ ਆਉਣਗੇ ਤੇ ਜਿਸ ਦੇ ਵਿੱਚ ਸਰਕਾਰ ਦੇ ਵੱਲੋਂ ਐਲਾਨ ਹੈ ਜਿਹੜਾ ਕਿ ਔਰਤਾਂ ਦੇ ਲਈ ਕੀਤਾ ਗਿਆ ਹੈ। ਤੇ ਉੱਥੇ ਹੀ ਸੀਐਮ ਨਾਇਬ ਸੈਣੀ ਨੇ ਜਿਹੜਾ ਕਿ ਔਰਤਾਂ ਨੂੰ 2100 ਦੇਣ ਦਾ ਐਲਾਨ ਕੀਤਾ ਹੈ ਤੇ ਲਾਡੋ ਲਕਸ਼ਮੀ ਯੋਜਨਾ ਤਹਿਤ ਔਰਤਾਂ ਦੇ ਖਾਤਿਆਂ ਦੇ ਵਿੱਚ ਪੈਸੇ ਆਉਣਗੇ। ਹਰਿਆਣਾ ਸਰਕਾਰ ਨੇ ਪੈਸੇ ਦੇਣ ਦੀਆਂ ਜਿਹੜੀਆਂ ਕਿ ਤਿਆਰੀਆਂ ਖਿੱਚ ਲਈਆਂ ਨੇ ਤੇ ਜਿਸ ਤੋਂ ਬਾਅਦ ਹੁਣ ਔਰਤਾਂ ਦੇ ਲਈ ਇਹ ਸਭ ਤੋਂ ਵੱਡੀ ਖੁਸ਼ਖਬਰੀ ਹੈ। ਹਰਿਆਣਾ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਜਿਸ ਦੇ ਵਿੱਚ ਉਹ ਔਰਤਾਂ ਨੂੰ 2100 ਰੁਪਇਆ ਦੇਣਗੇ ਤੇ ਜਿਸ ਦੇ ਵਿੱਚ ਲਾਡੋ ਲਕਸ਼ਮੀ ਤਹਿਤ ਜਿਹੜੀ ਕਿ ਇਹ ਯੋਜਨਾ ਜਿਹੜੀ ਕਿ ਚਲਾਈ ਗਈ ਹੈ ਤੇ ਔਰਤਾਂ ਦੇ ਖਾਤਿਆਂ ਦੇ ਵਿੱਚ ਹੁਣ ਜਲਦ ਪੈਸੇ ਸਰਕਾਰ ਪਾਵੇਗੀ ਤੇ ਜਿਸ ਦੇ ਵਿੱਚ ਸੀਐਮ ਨਾਇਬ ਸੈਣੀ ਦੇ ਵੱਲੋਂ ਔਰਤਾਂ ਨੂੰ 2100 ਰੁਪਇਆ ਦੇਣ ਦਾ ਐਲਾਨ ਕਰ ਦਿੱਤਾ ਹੈ।